ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਵੱਡੀਆਂ ਵੈੜਾਂ ਵੀਰਿਓ। ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ, ਵੀਡੀਓ ਪੂਰੀ ਜ਼ਰੂਰ ਵੇਖਿਓ ਜੀ। ਰੇਟ ਜਾਇਜ਼ ਆ, ਇੱਕ ਤੋਕੜ ਵੈੜ ਆ ਵੀਰਿਓ ਜਾਇਜ਼ ਰੇਟ ਵਾਲੀ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਕੁਲਜਿੰਦਰ ਜੀ, ਕੀ ਹਾਲ ਚਾਲ ਹੈ? ਠੀਕ ਠਾਕ?
ਹਾਂਜੀ, ਵਧੀਆ ਵਧੀਆ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਅੱਛਾ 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 ਅੱਛਾ, ਠੀਕ ਠੀਕ ਜੀ।
ਵਧੀਆ ਜੀ।
ਕੁਲਜਿੰਦਰ ਡੇਅਰੀ ਵੇਖਣ ਵਾਲਿਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਮੁਬਾਰਕਾਂ, ਧੰਨਵਾਦ ਉਹਨਾਂ ਦਾ ਜਿਹੜੇ ਕੁਲਜਿੰਦਰ ਨਵੀਂ ਤੋਂ ਨਵੀਂ ਵੀਡੀਓ ਵੇਖਦੇ ਨੇ ਜੀ।
ਬਿਲਕੁਲ ਵੀਰੇ, ਹਾਂਜੀ ਭਾਜੀ, ਬਿਲਕੁਲ ਬਿਲਕੁਲ, ਬਹੁਤ ਬਹੁਤ ਵੀਰਾਂ ਦਾ ਧੰਨਵਾਦ ਆ ਜੀ।
ਧੰਨਵਾਦ ਵੀਰ ਜੀ ਉਹਨਾਂ ਦਾ।
ਤਾਂ ਭਾਈ ਨਾਂ ਦੱਸਿਓ ਆਪਣਾ।
ਨਾਂ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ ਆ, ਨਾਲ ਹੀ ਭਾਲੋ ਵਾਲੀ ਪੈਂਦੀ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਫਿਰ ਪਿਛਲੀਆਂ ਵੈੜਾਂ ਗਈਆਂ ਜਲਦੀ ਭਾਜੀ?
ਪਿਛਲੀਆਂ ਤੇ ਸ਼ਾਰਟ ਤੇ ਵੇਖੀਆਂ ਕੁਲਜਿੰਦਰ ਸਾਹਿਬ, ਰੇਟ ਹੀ ਬੜੇ ਚੰਗੇ ਯਾਰ ਪਾਈ ਦੇ ਆ ਤੇ ਆਪਾਂ ਹਜ਼ਾਰ ਪੰਦਰਾਂ ਸੌ ਦਾ ਮਾਰਜਨ ਰੱਖਿਆ, ਏਡਾ ਵੱਡਾ ਮਾਰਜਨ ਨਹੀਂ ਰੱਖਿਆ ਵੀਰ ਜੀ।
ਬਿਲਕੁਲ ਜੀ, ਰੇਟ ਜਾਇਜ਼ ਜੀ।
ਆ ਪਹਿਲਾਂ ਹੀ ਇੱਕ ਸਵੇਰੇ ਤੜਕੇ ਵੇਖੀ ਆ।
ਬਿਲਕੁਲ ਬਿਲਕੁਲ,
ਹਾਂਜੀ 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 ਹਾਂਜੀ, ਰੇਟ ਜਾਇਜ਼ ਆ, ਰੇਟ ਤੇ ਮੁੱਕਦੀ ਗੱਲ ਜੀ।
ਠੀਕ ਹੈ ਜੀ, ਆ ਰੇਟ ਜਾਇਜ਼ ਆ ਤੇ ਬਾਕੀ ਬਿਲਕੁਲ ਤਾਂ ਹੀ ਜਲਦੀ ਪਸ਼ੂ ਵੇਚਦੇ ਜੀ।
ਹਾਂਜੀ ਹਾਂਜੀ, ਵੱਡੀਆਂ ਚੰਗੀ ਚੀਜ਼ ਹੋਵੇ, ਰੇਟ ਜਾਇਜ਼ ਹੋਵੇ, ਆਪੇ ਵਿਕ ਜਾਂਦੀ।
ਬਿਲਕੁਲ, ਥਣ ਭਾਂਡੇ ਵਾਲਾ ਪਸ਼ੂ ਹੁੰਦਾ ਵਾ, ਸੋਹਣੇ ਥਣ ਲੱਗੇ ਹੁੰਦੇ ਵੈੜਾਂ ਨੂੰ, ਹਨਾ ਜੀ?
ਹਾਂਜੀ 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 ਹਾਂਜੀ। ਅੱਜ ਤਿੰਨ ਵੈੜਾਂ ਤੇ ਸੱਜਰ ਸੂਈਆਂ ਜੀ, ਇੱਕ ਅੱਜ ਮਨੇਰੇ ਸੂਈ ਜੀ ਆੜੀ, ਤੇ ਆੜੀਆਂ ਨੇ ਇਹਨੂੰ ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ, ਉਹ ਜਿਹੜੀ ਕੱਲ ਸੂਈ ਸੀ ਮਨੇਰੇ, ਤੇ ਹੈ ਸਾਰੀਆਂ ਹੀ ਦੋਂਦੀਆਂ ਤੇ ਚੌਗੀਆਂ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਕੱਲ ਮਨੇਰੇ ਸੂਈ ਇੱਕ, ਠੀਕ ਹੈ ਜੀ। ਬਿਲਕੁਲ, ਤਾਂ
ਪਹਿਲਣਾ ਵੱਛੀਆਂ ਜੇ ਦੋਂਦੀਆਂ, ਆ ਜਿਹੜੀ ਆ ਚਾਰ ਦੰਦ ਆ ਜੀ ਵੱਛੀ, ਚਾਰ ਦੰਦ ਵੱਛੀ ਆ।
ਠੀਕ ਹੈ ਜੀ,
ਆਹ ਜਿਹੜੀ ਇਹ ਵੀ ਚੌਗੀ ਏ, ਉਹ ਦੋਂਦੀ ਜੇ ਪਰਲੀ ਜੀ।
ਠੀਕ ਹੈ ਜੀ, ਰੇਟ ਜਾਇਜ਼।
ਹਾਂ, ਰੇਟ ਜਾਇਜ਼ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤਾਂ ਕਰੀਏ ਭਾਜੀ ਸ਼ੁਰੂ, ਹਨਾ ਜੀ? ਤਾਂ ਆਹ ਪਹਿਲੇ ਨੰਬਰ ਵਾਲੀ ਬਾਰੇ ਦੱਸਿਓ, ਇਹਦੇ ਬਾਰੇ ਦੱਸ ਦਿਓ।
ਹਾਂਜੀ। ਆ ਪਹਿਲੇ ਨੰਬਰ ਤੇ ਬੜੀ ਵਧੀਆ ਚੰਗੀ ਵੱਛੀ, ਠੰਡੀ ਦੀ ਨਿਕਲੀ ਆ ਜੀ, ਵਧੀਆ ਚੰਗੀ ਸੋਹਣੀ ਬਣੀ ਹੈ ਜੀ।
ਠੀਕ ਹੈ ਜੀ। ਰਾਤ ਦੀ ਸੂਈ ਹੈ ਜੀ?
ਹਾਂ, ਰਾਤ ਦੀ ਆ ਮਨੇਰੇ ਸੂਈ ਏ, ਮਨੇਰੇ ਸੂਈ ਆਪਣੇ ਕੋਈ ਸਾਢੇ ਛੇ ਵਜੇ ਸੂਈ।
ਮਨੇਰੇ ਸੂਈ ਹੈ, ਠੀਕ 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 ਹੈ, ਠੀਕ ਹੈ ਜੀ।
ਹਾਂਜੀ, ਸਾਢੇ ਛੇ ਵਜੇ ਸੂਈ ਹੈ।
ਬਿਲਕੁਲ। ਤੇ ਬੱਚਾ ਕੀ ਪਾਲਿਆ ਜੀ ਨੇ?
ਬੱਚਾ ਵੱਛਾ ਪਾਇਆ ਜੀ ਇਹਨੇ।
ਬੱਚਾ ਖੋਲੋ ਭਾਜੀ। ਤਾਂ ਵੇਖੋ ਵੀਰਿਓ, ਵੱਡੀ ਵੈੜ ਆ, ਤਾਜੀ ਸੂਈ ਆ, ਤਾਂ ਕੱਦ ਕਾਠ ਵਾਲੀ ਆ ਵੀਰਿਓ। ਬਾਕੀ ਲੇਵੇ ਦੀ ਗੱਲ ਕਰੀਏ ਤਾਂ ਐ ਚੰਗੇ ਥੱਲਿਓਂ ਕਲਾਵੇ ਕਲੂਵੇ ਪਾਏ ਲੇਵੇ ਨੇ। ਸੋਹਣੀ ਵੈੜ ਆ ਜੀ, ਕਿਆ ਬਾਤ ਆ ਜੀ। ਇਹ ਕਿੰਨਾ ਦੁੱਧ ਚਵਾਜੂ ਵੈੜ ਹੈ ਫਿਰ?
ਇਹ ਦੁੱਧ ਵੀਹ ਕਿਲੋ ਤੋਂ ਬਾਅਦ ਚਵਾਏਗੀ, ਵੀਹ ਕਿਲੋ ਲਾ ਲਓ ਤਾਂ ਮੰਨਣਾ ਤੁਸੀਂ, ਵੀਹ ਕਿਲੋ ਦੁੱਧ ਚਵਾਏਗੀ।
ਵੀਹ ਕਿਲੋ। ਬਾਕੀ ਵੇਖੋ ਵੀਰੇ, ਨਾੜਾ ਰੋਣਾ ਵਾਨੇ ਦੇ ਥਣ ਐ ਚੰਗਾ ਸੋਹਣਾ ਲੱਗਿਆ।
ਚੰਗੇ ਆਰਡਰ ਉਡਰ ਵਧੀਆ ਆਰਡਰ ਹੈ ਜੀ, ਵੀਹ ਕਿਲੋ ਦੁੱਧ ਚਵਾਏਗੀ।
ਬਿਲਕੁਲ ਜੀ। ਐਨੂੰ ਜਾਣ ਦਿਓ, ਲੰਮੀ ਤੋਰ ਦਿਓ। ਤੇ ਵੇਖੋ ਵੀਰੇ, ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ, ਵੱਡੇ ਪੱਲੇ 'ਚ ਰਾਤ ਦੀ ਸੂਈ ਐ, ਥੱਲਿਓਂ ਪੂਰੇ ਥੱਬੇ ਥੁੱਬੇ ਲਾਏ ਵੈੜ ਨੇ।
ਥੋੜੀ ਜਿਹੀ ਲੱਪੇ ਚ ਆਈ ਆਪਣਾ ਨਾ,
ਬਿਲਕੁਲ, ਸੂਣ ਕਰਕੇ ਆਈ ਹੈ ਨਾ ਜੀ। ਆ ਪੱਠੇ ਵੀ ਕਹਿੰਦੇ ਪਏ ਹਜੇ ਹਾਨੀ ਆ, ਤੂੜੀ ਹੈ ਹਨਾ ਜੀ। ਤਾਂ ਵੇਖੋ ਵੀਰੋ, ਸੋਹਣੀ ਵੈੜ ਆ, ਐ ਸੋਹਣਾ ਥਣ ਲੱਗਿਆ, ਤਾਂ ਤਾਜੀ ਸੂਈ ਹੈ ਬਿਲਕੁਲ। ਠੀਕ ਹੈ ਜੀ।
ਤਾਂ ਭਾਈ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਦੇ ਦੋਗੇ?
ਇਹਦਾ ਮੁੱਲ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਇਹ ਹਾਂ ਨਾ ਬਾਹਠ ਦੀ ਹੈ ਜੀ, ਬਾਹਠ ਦੀ ਹੈ ਜੀ।
ਹਾਂਜੀ, ਬਾਹਠ ਦੀ। ਠੀਕ ਹੈ, ਕਿਆ ਬਾਤ ਹੈ।
ਹਾਂਜੀ,
ਤਾਂ ਬਾਕੀ ਚਲੋ ਕੋਈ ਫੋਨ ਲਾਵੇ, ਛੋੜ ਛੱਪਾ ਹੋ ਜੂ।
ਕੋਈ ਗੱਲ ਨਹੀਂ, ਮਾਨਤਾਨ ਪੂਰਾ ਕਰ ਦਾਂਗੇ।
ਬਿਲਕੁਲ
ਮੇਰੀ ਵੱਛੀ ਵੀਹ ਕਿਲੋ ਦੁੱਧ ਭਰ ਦੇਗੀ ਜੀ, ਪਹਿਲਣ ਵੱਛੀ ਵੀਹ ਕਿਲੋ ਦੁੱਧ ਭਰੇਗੀ।
ਬਿਲਕੁਲ ਜੀ, ਸ਼ੌਕੀਨ ਆ ਵੈੜ ਜੀ, ਥਣ ਭਾਂਡੇ ਵਾਲੀ ਆ ਜੀ, ਐ ਥੱਬੇ ਥੁੱਬੇ ਲਾਏ ਆ ਜੀ ਵੈੜ ਨੇ।
ਹਾਂਜੀ, ਜਿੱਦਾਂ ਵੇਖੋ ਥਣ ਭਾਂਡਾ ਲੱਗਾ। ਹਾਂਜੀ ਹਾਂਜੀ, ਥਣ ਭਾਂਡੇ ਵਾਲੀ ਵੈੜ ਹੈ ਜੀ। ਹਾਂਜੀ, ਇਹ ਵੇਖੋ ਬੋਰਾ ਬੰਦਾ ਜੀ ਪਿੱਛੇ।
ਬਿਲਕੁਲ, ਵੇਖੋ ਵੀਰਿਓ ਕਿੰਨੀ ਗਾਂ ਨੂੰ ਉਨੀ ਪਛਾਣ ਨੂੰ ਆ।
ਹਾਂਜੀ, ਓਨੀ ਪਿਛਾ ਗਾਂਹ ਪਿਛਾ ਲੱਗੀ ਹੈ ਜੀ।
ਤਾਂ ਫੁੱਲ ਕੱਦ ਕਾਠ ਆ ਵੀਰਿਓ।
ਹਾਲੇ ਮੈਂ ਚਾਰ ਕਿਲੋ ਚੋਤੀ ਸੀ, ਜੋ ਸੂੰਦੇ ਅਸੀਂ ਚਾਰ ਕਿਲੋ ਚੋ ਦਿੰਦੇ ਆ, ਜੇਰ ਸੌਖੀ ਪੈ ਜਾਂਦੀ ਏ।
ਠੀਕ ਆ ਜੀ। ਹਾਂਜੀ ਬਿਲਕੁਲ।
ਹਾਂਜੀ, ਚਾਰ ਕਿਲੋ ਚੋਤੀ ਸੀ।
ਤਾਂ ਫਿਰ ਕਿਵੇਂ ਕੱਦ ਕਾਠ ਵਾਲੀ ਆ, ਫਿਰ ਚੰਗਾ ਦੁੱਧ ਭਰ ਜੂ ਹਨਾ ਜੀ?
ਇਹ ਵੱਡੀ ਵੈੜ ਹੈ ਜੀ। ਹਾਂਜੀ, ਚਾਰ ਦੰਦ ਹੈ ਜੀ, ਪੁੱਟ ਕੇ ਵੇਖ ਲਓ, ਚਾਰ ਦੰਦ ਮੂੰਹ ਤੋਂ ਜੀ।
ਠੀਕ, ਚਾਰ ਦੰਦ ਆ। ਕਿਆ ਬਾਤ ਆ। ਵੇਖੋ ਵੀਰਿਓ, ਸੋਹਣੀ ਵੈੜ ਆ, ਥਣ ਭਾਂਡੇ ਵਾਲੀ ਆ, ਤਾਂ ਬਾਹਠ ਹਜ਼ਾਰ ਦੀ ਹੋ ਜੂ।
ਹਾਂਜੀ ਹਾਂਜੀ ਹਾਂਜੀ
ਬਾਕੀ ਫੋਨ ਜ਼ਰੂਰ ਲਾਇਓ ਜੀ।
ਹਾਂਜੀ।
ਹਾਂਜੀ, ਦੂਜੇ ਨੰਬਰ ਤੇ ਆ ਗਈ ਜੀ,
ਦੂਜੇ ਨੰਬਰ ਤੇ ਆ ਵੇਖੋ ਜੀ, ਇਹ ਵੀ ਚੌਗੀ ਵੈੜ ਹੈ ਜੀ।
ਚੋਗੀ ਆ ਜੀ, ਪੰਜ ਦਿਨ ਦੀ।
ਇਹ ਪੰਜ ਦਿਨ ਦੀ ਸੂਈ ਏ। ਇਹ ਤੇ ਤਿਆਰ ਅਠਾਰਾਂ ਕਿਲੋ ਆ, ਤਿਆਰ ਅਠਾਰਾਂ ਕਿਲੋ ਆ ਜੀ।
ਠੀਕ ਆ ਜੀ, ਅਠਾਰਾਂ ਕਿਲੋ ਆ ਜੀ।
ਆ ਮੂੰਹ ਤੋਂ ਵੇਖ ਲਓ ਜੀ,
ਵੇਖੋ ਵੀਰਿਓ, ਚੰਗੇ ਰਿਕਾਰਡ ਵਾਲੀ, ਥਣ ਵੀ ਐ ਚੰਗਾ ਸੋਹਣਾ ਲੱਗਿਆ ਵੇ।
ਆ ਵੇਖੋ, ਆ ਵੇਖੋ ਜੀ, ਆ ਵੇਖੋ ਛੇ ਦੰਦ ਆ ਵੇਖੋ, ਨਿੱਕਾ ਦੰਦ ਤੋੜਨ ਵਾਲਾ ਲੈ, ਛੋਟਾ ਦੰਦ ਤੋੜਨਾ, ਛੇਗੀ ਏ, ਛੇਗੀ ਵੈੜ ਹੈ ਜੀ।
ਠੀਕ ਆ ਜੀ, ਠੀਕ ਹੈ ਜੀ। ਤੇ ਬੱਚੇ ਕੀ ਪਾਏ ਨੇ?
ਬੱਚਾ ਬੱਚਾ ਇਹਦਾ ਜੀ, ਅੱਛਾ ਜੀ,
ਬੱਚਾ ਇਹਦਾ ਵੀ ਖੋਲੋ ਜੀ, ਤੋਰੋ। ਤਾਂ ਵੇਖੋ ਵੀਰਿਓ, ਇਹ ਵੀ ਵੱਡੀ ਵੈੜ ਆ, ਥਣ ਲੇਵੇ ਵਾਲੀ ਆ, ਥਣ ਥੁਣ ਚੰਗਾ ਲੱਗਿਆ ਇਹਨੂੰ ਵੀਰਿਓ। ਤਾਂ ਥੱਲਿਓਂ ਲੇਵਾ ਲੂਆ ਚੰਗਾ ਧਲੱਲੇਦਾਰ ਆ, ਕੱਦ ਕਾਠ ਵਾਲੀ ਵੈੜ ਆ ਵੀਰਿਓ। ਤੇ ਥਣ ਥੁਣ ਐ ਚੰਗਾ ਚਵਾਈ ਵਾਲਾ ਲੱਗਿਆ।
ਬਹੁਤ ਵਧੀਆ ਥਣ ਲੱਗਾ ਜੀ।
ਠੀਕ ਆ ਜੀ, ਸੋਹਣੀ ਵੈੜ ਆ ਗਈ ਵੀਰਿਓ। ਤਾਂ ਚੈੱਕ ਕਰ ਲਓ, ਐ ਚੰਗੀ ਕੁਆਲਿਟੀ, ਥਣ ਥੁਣ ਚੰਗਾ ਸਪੈਸ਼ਲ ਲੱਗਿਆ ਜੀ। ਲੰਮੇ ਸਮੇਂ ਤੋਂ ਕੰਮ ਆ ਜੀ, ਵਪਾਰ ਦਾ ਐਕਸਪੀਰੀਅੰਸ ਆ। ਐ ਚੰਗੀਆਂ ਚੰਗੀਆਂ ਵੈੜਾਂ ਹੁੰਦੀਆਂ ਵੀਰੇ, ਐ ਕਲਾਵੇ ਕਲੂਵੇ ਪਾਏ ਹੁੰਦੇ ਥੱਲੇ ਲੇਵੇ ਦੇ।
ਸਭ ਤੋਂ ਪਹਿਲੀ ਗੱਲ ਤਾਂ ਕੁਲਜਿੰਦਰ ਮੈਂ ਲਿਆਉਣਾ ਦੰਦਾਂ ਜੇ ਆ, ਮੈਂ ਦੰਦਾਂ ਤੋਂ ਬਾਹਰ ਵੱਛੀ ਨਿਕਲਦੀ ਜੀ।
ਬਿਲਕੁਲ, ਲੈ ਜੀ,
ਅੱਛਾ ਤਾਂ ਕੰਨਾ ਪੱਠੇ ਪੁੱਠੇ ਤੂੜੀ ਤਾੜੀ ਚੱਲਣ ਦੀ ਏ, ਢਿੱਡ ਨਹੀਂ ਭਰੇ ਏਡੇ ਹੈ।
ਬਿਲਕੁਲ। ਹਾਂਜੀ, ਇਹਦਾ ਮਗਰ ਵੱਛਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ,
ਠੀਕ ਆ ਜੀ। ਤਾਂ ਭਾਈ ਇਹਦੇ ਮੁੱਲ ਦੀ ਗੱਲ ਕਰੀਏ, ਇਹ ਕਿੰਨੇ ਦੀ ਹੋ ਜੂ?
ਇਹ ਮੁੱਲ ਤੇ ਦਾ ਸੱਤਰ ਕਰਾ ਲਾ ਭਾਵੇਂ ਤੇ ਭਾਵੇਂ ਪਝੱਤਰ ਕਰਾ ਲਾ।
ਹਾਂਜੀ,
ਹਾਂਜੀ, ਇਹ ਬਾਹਠ ਦੀ ਦੇ ਦਿਆਂਗੇ ਯਾਰ, ਬਾਹਠ ਦੀ ਦੇ ਦਿਆਂਗੇ।
ਇਹ ਵੀ ਬਾਹਠ ਦੀ। ਕਿਆ ਬਾਤ ਹੈ ਜੀ। ਤਾਂ ਇਹ ਵੀ ਬਾਹਠ ਦੀ ਹੋ ਗਈ। ਦੋਵੇਂ ਇੱਕੋ ਜਿਹੇ ਕੱਦ ਕਾਠ ਆ ਵੀਰੋ ਵੈੜਾਂ ਦੇ, ਤਾਜ਼ੀਆਂ ਸੂਈਆਂ ਨੇ।
ਹਾਂਜੀ, ਅਠਾਰਾਂ ਕਿਲੋ ਇਸ ਵਕਤ ਕੰਡੇ ਨੂੰ ਚਾੜ੍ਹਵਾ ਤਿਆਰ ਹੈ ਥੱਲੇ ਆ, ਅਠਾਰਾਂ ਕਿਲੋ ਤਿਆਰ ਆ।
ਠੀਕ ਆ ਜੀ, ਬਾਹਠ ਹਜ਼ਾਰ ਦੀ ਇਹ, ਬਾਹਠ ਦੀ।
ਮਿਣ ਕੇ ਲਵੇ, ਦੋ ਟਾਈਮ ਤਸੱਲੀ ਕਰਕੇ ਫੇਰ ਲਵੇ।
ਠੀਕ ਆ ਜੀ,
ਠੰਡੀ ਧੀਰੀ ਵੇਖੋ ਕਿੱਦਾਂ ਦੀ, ਦੇਖੋ, ਹਾਂ ਵੇਖੋ ਥਣ ਵੇਖੋ ਕਿਆ ਬਾਤ ਲੱਗਾ, ਥਣ ਵੇਖੋ ਕਿੱਦਾਂ ਦਾ ਲੱਗਾ ਜੀ।
ਕਿਆ ਬਾਤ, ਬਿਲਕੁਲ ਬਹੁਤ ਸੋਹਣੀ ਵੈੜ ਆ ਜੀ।
ਹਾਂ ਸਾਰੀ ਠੰਡੀ ਧੀਰੀ।
ਤਾਂ ਥਣ ਸਪੈਸ਼ਲ ਬਹੁਤ ਸੋਹਣੇ ਲੱਗੇ ਵੀਰੋ, ਇਹ ਵੀ ਮੋਟਾ ਥਣ ਲੱਗਿਆ, ਚੈੱਕ ਕਰ ਲਓ ਇਹਦਾ ਵੈੜ ਦਾ ਵੀ।
ਹਾਂਜੀ ਹਾਂਜੀ, ਇਹਦਾ ਵੀ ਥਣ ਚੰਗਾ ਜੀ, ਬਹੁਤ ਵਧੀਆ ਥਣ ਇਹਦਾ ਜੀ।
ਤਾਂ ਦੋਵੇਂ ਵੈੜਾਂ ਹੋ ਗਈਆਂ ਵੀਰੇ ਬਾਹਠ ਬਾਹਠ ਹਜ਼ਾਰ ਦੀਆਂ। ਤਾਂ ਜੋੜੇ ਚੋਂ ਮਾਨਤਾਨ ਕਰ ਦਿਓ ਜੀ, ਦੋ ਹਜ਼ਾਰ ਕਰ ਦਿਓ।
ਦੋਰੇ ਥਣ ਕਰ ਦਾਂਗੇ ਮਾਨਤਾਨ ਯਾਰ। ਚਲ ਠੀਕ ਹੈ ਜੀ, ਕਰ ਦਿਆਂਗੇ। ਕਰ ਤੇ ਕੁਲਜਿੰਦਰ ਸਿੰਘ ਆਪਾਂ ਤੈਨੂੰ ਯਾਰ ਕੀ ਆਖਣਾ, ਕੋਈ ਅਗਲੇ ਨੂੰ ਚੀਜ਼ ਚੰਗੀ ਲੱਗੇ, ਭਾਅ ਚੰਗਾ ਲੱਗੇ, ਫੇਰ ਗੱਲ ਕਰਦਾ ਅਗਲਾ ਵੀ।
ਕਿਆ ਬਾਤ ਹੈ, ਮੋੜ ਦੇਣੀ ਹਨਾ। ਤਾਂ ਵੇਖੋ ਵੀਰੋ, ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੀਰੇ ਜੋੜਾ ਹੀ ਪਾ ਲੋਗੇ, ਮਾਨਤਾਨ ਹੋ ਜੂ। ਤਾਜ਼ੀਆਂ ਸੂਈਆਂ, ਕੱਦ ਕਾਠ ਵਾਲੀਆਂ ਵੈੜਾਂ ਨੇ।
ਹਾਂਜੀ ਹਾਂਜੀ ਵੱਡੀਆਂ ਵੈੜਾਂ ਵੇਖੋ ਮੋਢੇ ਤੇ ਆਉਂਦੀਆਂ।
ਤਾਂ ਠੀਕ ਹੈ। ਹਾਂਜੀ, ਦੋ ਦੰਦ ਆ ਜੀ।
ਇਹ ਦੋਂਦੀ ਵੱਛੀ ਹੈ ਜੀ। ਹਾਂਜੀ ਹਾਂਜੀ ਇਹ ਕੱਲ ਸੂਈ ਸੋਫਤੇ।
ਕੱਲ ਸਵੇਰੇ ਬੱਚੇ ਕਿ ਬਾਈ ਜੀ ਇਹਨੇ ਬੱਚਾ ਆ ਗਿਆ।
ਹਾਂਜੀ ਹਾਂਜੀ ਬੱਚਾ ਇਹਦਾ ਵੱਛਾ ਜੀ, ਵੱਛਾ ਜੀ। ਹਾਂਜੀ
ਤਾਂ ਖੋਲੋ ਭਾਈ ਇਹਨੂੰ। ਤਾਂ ਵੇਖੋ ਵੀਰੇ, ਪਹਿਲਾ ਸੂਆ ਵਾ, ਦੋ ਦੰਦ। ਤੋਰ ਦਿਓ ਜੀ, ਤੋਰ ਦਿਓ। ਬਾਕੀ ਵੀਰੇ ਤੋਰਾ ਤਾਰਾ ਚੈੱਕ ਕਰ ਲਿਓ। ਲੇਵਾ ਲੂਵਾ ਚੰਗਾ ਸੋਹਣਾ ਲੱਗਿਆ ਵੀਰੇ, ਥਣ ਐ ਗੁਲਾਬੀ ਆ ਗਿਆ ਵੈੜ ਨੂੰ।
ਪਿੰਕ ਥਣ ਬਹੁਤ ਟਾਪ ਦਾ ਥਣ ਲੱਗਾ ਜੀ।
ਠੀਕ ਹੈ ਜੀ,
ਥੱਲੇ ਲੈ
ਲੈ ਲੈ ਘੁਮਾ ਲਓ, ਘੁਮਾ ਲਓ।
ਆ ਦੋ ਦੰਦ ਵੱਛੀ ਆ ਵੇਖੋ ਜੀ, ਦੋ ਦੰਦ ਵੱਛੀ ਹੈ।
ਦੋ ਦੰਦ, ਠੀਕ ਠੀਕ ਹੈ ਜੀ, ਤੋਰੋ ਜੀ। ਤਾਂ ਵੇਖੋ ਵੀਰੇ, ਤੋਰਾ ਤਾਰਾ ਚੈੱਕ ਕਰ ਲਓ ਵੈੜ ਦਾ। ਤਾਂ ਐ ਗੁਲਾਬੀ ਥਣ ਆ ਗਿਆ, ਸੋਹਣਾ ਥਣ ਲੱਗਿਆ ਜੀ।
ਚੰਗਾ ਵਿਰਲਾ ਥਣ ਜੀ, ਗੁੱਲ ਲੱਗਾ।
ਬਾਈ ਇਹਦਾ ਮੁੱਲ
ਇਹਦਾ ਮੁੱਲ ਬਵੰਜਾ ਹਜ਼ਾਰ ਹੈ ਜੀ।
ਮਾਂ ਤਾਂ ਜੀ
ਜੋ ਆਖੇ ਕੁਲਜਿੰਦਰ ਸਿੰਘ ਮਾਨਤਾਨ ਤੇਰਾ ਕਰ ਦਾਂਗੇ, ਹੋਰ ਦੱਸ ਕੀ ਕਰਨਾ।
ਪੰਜਾਹ ਦੀ ਆਂਦੇ। ਹਾਂ ਨਾ ਜੀ,
ਜਾਂ ਕੁਲਜਿੰਦਰ ਸਿੰਘ ਆਪਾਂ ਤੈਨੂੰ ਜੀ ਸਾਨੂੰ ਭਾਅ ਨਾ ਮਿਲੀ ਤੇ ਅਸੀਂ ਭਾਅ ਨਾ ਦੇ ਦਿੰਦੇ ਹਾਂ।
ਬਿਲਕੁਲ, ਕਿਆ ਬਾਤ ਆ। ਵੇਖੋ ਵੀਰੇ, ਪਹਿਲਾ ਸੂਆ ਵੈੜ ਆ, ਪੰਜਾਹ ਹਜ਼ਾਰ ਦੀ ਹੋ ਜੂ।
ਵੇਖੋ ਵੱਛੀ ਹੈ ਕਿਦਾਂ ਦੀ, ਵੇਖੋ ਵੱਛੀ ਥਣ ਥਣ ਲੈਣਾ ਕਿਦਾਂ ਦਾ।
ਸੋਹਣੀ ਵੈੜ ਲੱਗੀ, ਥਣ ਥੋਣਾ ਗੁਲਾਬੀ ਆ ਗਿਆ ਜੀ ਇਹਨੂੰ।
ਹਾਂਜੀ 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 ਵਧੀਆ ਠੰਡੀ ਦੀ ਹੈ ਜੀ।
ਠੀਕ ਆ ਜੀ, ਤਾਂ ਬਿਲਕੁਲ ਬਿਲਕੁਲ ਸੋਹਣਾ ਥਣ ਆ ਗਿਆ ਜੀ।
ਹਾਂਜੀ ਹਾਂਜੀ
ਤਾਂ ਵੀਰਿਓ ਚਾਰ ਪਸ਼ੂ ਨੇ ਤੇ ਚਾਰ ਦੇ ਚਾਰ ਚੰਗੇ ਲੇਵੇ ਬਾਈ ਨੇ, ਸੋਹਣੀਆਂ ਵੈੜਾਂ ਨੇ।
ਹਾਂਜੀ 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 ਐਂਡ ਤੇ ਆ ਨਾ ਮੈਂ ਤਬਾਰਾਂ ਵਾਲੀਆਂ ਬਹੱਤਰ ਹਜ਼ਾਰ ਦੀ ਗਾਂ ਲੈਂਦੀ ਸੀ ਤੇ ਨਾ ਪਤਾ ਨਹੀਂ ਕੀ ਕਾਰਨ ਇਹਦਾ ਨਾ ਥਣ ਪੈ ਗਿਆ ਇੱਕ, ਇਹਦਾ ਕੋਈ ਡੰਗਰ ਨੇ ਪੈਰ ਰੱਖਤਾ ਤੇ ਉਹ ਜ਼ਖਮ ਬਣ ਗਿਆ।
ਤਾਂ ਹਾਂਜੀ, ਐਂਡ ਤੇ ਆ ਗਈ ਹੈ ਜੀ। ਅੱਛਾ ਜੀ, ਅੱਛਾ ਜੀ। ਇਹਦਾ ਬੱਚਾ ਨਹੀਂ ਜੀ?
ਬੱਚਾ ਇਹਦਾ ਹੈ ਨਹੀਂ ਜੀ, ਬੱਚਾ ਮਰ ਗਿਆ ਇਹਦਾ।
ਦੁੱਧ ਕਿੰਨਾ ਜੀ?
ਦੁੱਧ ਥੱਲੇ ਬਾਰਾਂ ਤੇਰਾਂ ਕਿਲੋ ਹੋਣਾ ਸੀ, ਪਰ ਹੁਣ ਦਸ ਕਿਲੋ ਦੁੱਧ ਹੈ, ਪੱਠੇ ਪੁੱਠੇ ਖਤਮ ਹੋ ਗਏ ਆ।
ਦਸ ਕਿਲੋ ਆ। ਲੈ ਆਓ ਜੀ। ਵੇਖੋ ਵੀਰੇ, ਦਸ ਕਿਲੋ ਦੁੱਧ ਆ, ਵੱਡੇ ਪੱਲੇ 'ਚ ਵੈੜ ਆ, ਇੱਕ ਥਾਂ ਤੋਂ ਤਿਲ ਹੋ ਗਈ ਹੈ ਨਾ ਜੀ, ਮਗਲੇ ਥਾਂ ਦੀ ਹੈ ਜੀ।
ਹਾਂਜੀ ਤੇਲ ਹੋ ਗਈ ਜੀ, ਮਗਰ ਥਾਂ ਦੀ ਤੇਲ ਹੈ ਜੀ। ਆਹ ਵੇਖੋ ਮੂੰਹ ਵੇਖੋ ਜੀ, ਆ ਦੋਂਦੀ ਵੱਛੀ ਲਈ ਸੀ, ਆ ਵੇਖੋ ਹਾਲੇ ਚੌਗੀ ਲੱਗੀ ਜਾਲੇ, ਚੌਗੀ ਲੱਗੀ ਜਾ ਕਿਤੇ ਦੋਂਦੀ ਲਈ ਸੀ।
ਠੀਕ ਹੈ ਜੀ, ਚੋ ਚੋਗੀ ਹੈ। ਠੀਕ ਠੀਕ ਹੈ, ਠੀਕ ਹੈ ਜੀ।
ਇਹ ਨਿੰਦਰ ਕੋ ਲਈ ਜੀ, ਪੱਬਾ ਵਾਲੀ ਕੋ।
ਅੱਛਾ ਅੱਛਾ ਜੀ।
ਹਾਂਜੀ
ਵੇਖੋ ਵੀਰੇ, ਇੱਕ ਥਾਂ ਤੋਂ ਤਿਲ ਆ, ਬਾਕੀ ਸੋਹਣੇ ਥਣ ਲੱਗੇ ਆ ਤਿੰਨ। ਤਾਂ ਹੈ ਬਰੀਡ ਵੀਰਿਓ।
ਹਾਂਜੀ ਸਿਆਲੇ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦੇਣਾ ਇੱਧਰ ਕਰੋ, ਚੌਦਾਂ ਪੰਦਰਾਂ ਕਿਲੋ ਦੁੱਧ ਦੇਣਾ ਪੰਦਰਾਂ ਸੋਲਾਂ।
ਠੀਕ ਹੈ ਜੀ, ਥਣ ਚੰਗਾ ਲੱਗਿਆ ਜੀ।
ਹਾਂਜੀ ਤਿੰਨਾਂ ਥਾਂ ਤੋਂ।
ਇਹਦਾ ਮੁੱਲ ਜੀ ਇਹ ਕਿੰਨੇ ਦੀ ਹੋ ਜੂ?
ਹਾਂਜੀ ਜਿਹਨੇ ਦੀ ਕੁਲਜਿੰਦਰ ਸਿੰਘ ਚੰਗੀ ਲੱਗਦੀ ਦੇ ਦੇ ਭਰਾ ਇਹਨੂੰ ਹੈਂ ਜੈ ਜੀ ਨੇ ਮੁੱਲ ਤੇਰਾ ਵੇਖੋ ਹੁਣ ਤਾਂ ਚੰਗਾ ਰੱਜ ਕੇ ਵੱਢਣ ਲੱਗੀ ਏ, ਸਿਰਫ ਤਿੱਲੜ ਹੋ ਗਈ ਇਹਦੇ ਵੀ ਅਖਤਿਆਰ ਕੀ ਪੈਰ ਪੂਰਾ ਹੱਥਾ ਡੰਗਰ ਨੇ ਕਿਤੇ।
ਜਾਇਜ਼ ਹੀ ਆਉਂਦੇ ਵੀ ਹਨਾ ਜੀ, ਜਾਇਜ਼ ਹੀ। ਬਿਲਕੁਲ। ਨਹੀਂ ਨਹੀਂ, ਉਹ ਤਾਂ
ਚਲੋ ਇਹਦੀ ਕਿਸਮਤ ਦੀ ਗੱਲ ਹੈ।
ਹਾਂਜੀ,
ਇਹ ਹਾਂ ਨਾ ਪੰਜੀ ਹਜ਼ਾਰ ਦੀ, ਭਾਵੇਂ ਪੈਂਤੀ ਮੰਗੇ, ਪੰਜੀ ਹਜ਼ਾਰ ਦੀ ਹਾਂ ਨਾ।
ਤਿੰਨ ਹੋਰ ਛੱਡ ਦਿਓ ਬਾਈ ਦੀ।
ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕੀ ਆਖਣਾ ਯਾਰ, ਜਿੱਥੇ ਇੰਨਾ ਵੱਡਾ ਇੰਨਾ ਵੱਡਾ।
ਚਲੋ ਤੇਲਾ ਕਿਸੇ ਕੋਈ ਵੀ ਸਾਂਭ ਲੂਗਾ ਹਨਾ ਜੀ, ਸੇਵਾ ਕਰ ਲੂਗਾ ਜੀ।
ਹਾਂਜੀ, ਸਾਂਭ ਲੇਗਾ। ਹਾਂਜੀ, ਦੁੱਧ ਚੰਗਾ ਥੱਲੇ।
ਹਾਂ ਨਾ ਪੂਰੇ ਵੀਹ ਹਜ਼ਾਰ ਦੀ, ਕੋਈ ਛੋਟ ਛੱਪਾ ਨਹੀਂ ਜੀ, ਵੀਹ ਹਜ਼ਾਰ ਦੀ ਹਨਾ ਜੀ।
ਚੱਲ ਠੀਕ ਹੈ ਕੁਲਜਿੰਦਰ ਸਿੰਘ, ਜਦੋਂ ਆਨਾ
ਤਾਂ ਵੇਖੋ ਵੀਰੇ ਵੀਹ ਹਜ਼ਾਰ ਦੀ ਹੋ ਜੂਗੀ। ਐ ਚੰਗਾ ਸੋਹਣਾ ਥਣ ਲੱਗਿਆ, ਇੱਕ ਥਣ ਤੋਂ ਤੇਲਾ। ਤਾਂ ਬਾਕੀ ਵੀਰੇ ਚਾਰੂ ਚੂਰੂ ਆਏਗੀ, ਚਾਰੂ ਪਸ਼ੂ ਦੁੱਧ ਭਰ ਦਿੰਦਾ।
ਸਾਰੀ ਮਹੀਨੇ ਤੋਂ ਅੰਦਰ ਹੀ ਸੂਈ ਏ।
ਬਿਲਕੁਲ। ਤਾਂ ਬਾਕੀ ਵੀਰੇ ਤਾਜ਼ੀਆਂ ਸੂਈਆਂ ਦੋ ਵੈੜਾਂ ਨੇ ਤਿੰਨ, ਤਾਂ ਰੇਟ ਜਾਇਜ਼ ਆ ਬਿਲਕੁਲ, ਕੱਦ ਕਾਠ ਵਾਲੀਆਂ ਨੇ। ਬਾਕੀ ਵੀਰੇ ਨਿੱਕੀਆਂ ਨਾ ਮੰਨ ਕੇ ਚੱਲਿਓ, ਐ ਥੱਬੇ ਥੁੱਬੇ ਲਾਏ ਆ, ਤਾਜ਼ੀਆਂ ਬਿਲਕੁਲ ਸੂਈਆਂ ਨੇ ਅਜੇ। ਬਾਕੀ ਫੋਨ ਲਾ ਲਿਓ, ਮਾਨ ਤਾਨ ਹੋ ਜੂ। ਤਾਂ ਇਹੀ ਬੇਨਤੀ ਹੁੰਦੀ ਆ ਹਰ ਵੀਡੀਓ 'ਚ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਨਵੀਂ ਵੀਡੀਓ ਲਿਆ ਵਿਖਾਲੀ ਆ ਵੀਰੇ। ਤਾਂ ਬਾਕੀ ਵੀਰੇ ਆਪਦੀ ਚੁਆਈ ਕਰਨੀ, ਪਾਸ ਕਰਨੀ, ਵੇਚ ਚੱਕ ਲੈਣੀ, ਉਹ ਤੁਹਾਡਾ ਆਪਣਾ ਫਰਜ਼ ਬਣਦਾ ਹਨਾ ਭਾਜੀ।
ਫਰਜ਼ ਬਣਦਾ ਜੀ, ਬਣਦਾ ਬਣਦਾ।
ਤਾਂ ਉਹ ਤੁਹਾਡਾ ਆਪਣਾ ਫਰਜ਼ ਹੈ ਜੀ। ਤਾਂ ਭਾਜੀ ਨਾਂ ਨਾਂ ਦੱਸੋ ਆਪਣਾ, ਐਡਰੈਸ ਬੋਲਿਓ।
ਨਾ ਸੁਵਿੰਦਰ ਸਿੰਘ ਜੀ, ਨਾ ਸੁਵਿੰਦਰ ਸਿੰਘ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਤਾਂ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ
ਤਿਹੱਤਰ ਚਾਰ ਸੌ ਤਿਹੱਤਰ
ਤਿਹੱਤਰ ਚਾਰ ਸੌ ਤਿਹੱਤਰ ਜੀ ਛਪੰਜਾ ਛਪੰਜਾ ਛੇ ਬਾਰਾਂ।
ਛਪੰਜਾ ਛੇ ਬਾਰਾਂ ਜੀ।
ਠੀਕ ਹੈ ਜੀ, ਬਾਕੀ ਸਕਰੀਨ ਤੇ ਚਲਾ ਦੇਣਾ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।